ਉਹ ਤੁਹਾਡੀ ਬੱਲੇ, ਇਹ ਤਾਂ ਸੱਚੀ ਕੰਮ ਕਰਦੀ ਆ ਬਾਈ। ਇਹ ਫਿਰ ਇਹ ਜੁਗਾੜ ਕਿਵੇਂ ਲੱਗਿਆ ਬਾਈ, ਇਹ ਲਿਫਟ ਵਾਲਾ ਅੰਦਰਲੇ ਪਾਸੇ?
ਇਹ ਨਾ ਇੱਕ ਰਿਵਰਸ ਵੀ ਹੋ ਜਾਂਦੇ ਨੇ, ਮਤਲਬ ਅੱਗੇ ਵੀ ਹੋ ਜਾਂਦੇ ਨੇ।
ਲੈ। ਅੱਛਾ, ਦੋਨੇ ਪਾਸੇ ਘੁੰਮ ਜਾਂਦਾ ਹੈ।
ਹਾਂ, ਦੋਨੇ ਪਾਸੇ ਘੁੰਮ ਜਾਂਦਾ ਹੈਗਾ ਤੇ
ਬੱਲੇ ਬੱਲੇ ਬੱਲੇ, ਆ ਤਾਂ ਬਾਈ ਦੇਖੋ ਜਮੀ ਸਿਰੇ ਹੀ ਲੱਗਿਆ ਪਿਆ। ਜਿੰਨੇ ਵੀ ਵੀਡੀਓ ਦੇਖ ਰਹੇ ਹੋ ਨਾ ਬਾਈ ਨਾ ਦੇਖੋ ਟਰੈਕਟਰ ਬਣਾਇਆ ਇੱਕ ਹੈਂਡਮੇਡ, ਹੱਥਾਂ ਦੇ ਨਾਲ ਆ ਸਾਰਾ ਟਰੈਕਟਰ। ਇਹਦੇ ਨਾਲ ਨਾਲ ਉਹ ਸੰਦ ਵੀ ਪਏ ਨੇ। ਇਹ ਬਈ ਟੋਟਲੀ ਜਿੰਨਾ ਵੀ ਬਣਾਇਆ ਹੋਇਆ ਹੱਥ ਨਾਲ ਬਣਾਇਆ ਹੋਇਆ। ਤੇ ਲਵੇ ਆ ਕੇ ਦਿਖਾਉਣਾ ਤੁਹਾਨੂੰ ਮੈਂ, ਕਰੋ ਚੈੱਕ ਬਈ, ਕੋਈ ਜੱਜ ਨਹੀਂ ਕਰ ਸਕਦਾ ਵੀ ਹੱਥਾਂ ਨਾਲ ਬਣਾਇਆ ਹੋਇਆ। ਬਾਈ ਇਹ ਸੱਚੀ ਹੱਥਾਂ ਨਾਲ ਬਣਾਇਆ ਹੈਗਾ?
ਹਾਂ ਬਾਈ, ਹੱਥਾਂ ਨਾਲ ਬਣਾਇਆ ਸਾਰਾ।
ਲੈ ਇੱਕ ਵਾਰੀ ਬਾਈ ਸਾਰਿਆਂ ਨੂੰ ਦਿਖਾਏਂਗੇ ਇਹਦੇ ਵਿੱਚ ਕੀ ਕੀ ਫੰਕਸ਼ਨ ਨੇ। ਜਿਵੇਂ ਬਾਈ ਇਸ ਨੇ ਰੋਟਾਵੇਟਰ ਤੇ ਹਲ ਬਣਾ ਰੱਖੇ ਨੇ, ਇਹ ਇਹਦੇ ਨਾਲ ਚੱਲ ਪੈਂਦੇ ਆ?
ਹਾਂ, ਹਲ ਵੀ ਚੱਲ ਪੈਂਦੇ ਆ। ਹਲ ਤਾਂ ਲਿਫਟ ਦਾ ਹੀ ਕੰਮ ਹੈ ਇਕੱਲਾ। ਤੇ ਜਿਹੜਾ ਰੋਟਾਵੇਟਰ ਹੈ, ਇਹਦੇ ਵਿੱਚ ਪੀਟੀਓ ਨਹੀਂ ਹੈਗੀ, ਪੀਟੀਓ ਦੀ ਜਗ੍ਹਾ ਨਾ ਇਹ ਕਨੈਕਸ਼ਨ ਦਿੱਤਾ ਹੋਇਆ ਹੈਗਾ ਤੇ ਇਹਦੇ ਵੀ ਕਨੈਕਸ਼ਨ ਹੈ ਤੇ ਬਸ ਫਿਰ ਚੱਲ ਪੈਂਦਾ ਰਿਮੋਟ ਦੇ ਨਾਲ ਹੀ।
ਬਾਈ ਮੈਂ ਨਹੀਂ ਮੰਨਦਾ ਤੇਰਾ ਰੋਟਾਵੇਟਰ ਚੱਲੂ ਯਾਰ, ਐਂ ਥੋੜੀ ਹੋ ਜੇ ਰੋਟਾਵੇਟਰ ਚੱਲ ਪਊ ਯਾਰ, ਕਮਾਲ ਹੋ ਗਈ।
ਚੱਲੂਗਾ ਜੀ, ਚੱਲੂਗਾ।
ਤੇ ਇਹਦੇ ਵਿੱਚ ਪਹਿਲਾਂ ਫੰਕਸ਼ਨ ਦਿਖਾ ਦੇ, ਇਹਨੂੰ ਮੇਜ਼ ਦੇ ਉੱਪਰ ਰੱਖ ਲੈ ਖੋਲ ਕੇ, ਫਿਰ ਦੇਖਦੇ ਆ ਬਾਈ, ਤੁਹਾਨੂੰ ਕਾਰਾਗਰੀ ਦਿਖਾਉਂਦੇ ਆ ਯਾਰ। ਟਰੈਕਟਰ ਮੈਂ ਕਿਹਾ ਬਾਈ ਸਿਰਾ ਬਣਾ ਰੱਖਿਆ ਔਰ ਸਾਰੇ ਹੱਥ ਨਾਲ ਬਣਾਇਆ ਹੋਇਆ ਇਹ।
ਹਾਂ ਬਾਈ, ਹੱਥਾਂ ਨਾਲ ਬਣਾਇਆ ਸਾਰਾ।
ਕੱਲੀ ਕੱਲੀ ਚੀਜ਼ ਆ।
ਕੱਲੀ ਕੱਲੀ, ਟਾਇਰਾਂ ਤੋਂ ਲੈ ਕੇ ਛਤਰੀ ਤੱਕ ਸਾਰਾ ਕੁਝ ਹੱਥਾਂ ਨਾਲ।
ਲਾ ਬਾਈ ਮੂਹਰੇ ਲਿਖ ਵੀ ਰੱਖਿਆ ਸੈਲਫ ਮੇਡ। ਲਓ ਵੀ ਮਿੱਤਰੋ, ਟਰੈਕਟਰ ਕਰੋ ਚੈੱਕ ਪਹਿਲਾਂ ਤਾਂ Mahindra 605 DI Arjun Novo, ਜਿਹੜਾ ਟਾਇਰ ਤੋਂ ਲੈ ਕੇ ਆ ਜਿਹੜੀ ਛਾਤਰੀ ਲਾਈ ਹੈ, ਸਾਰਾ ਦਾ ਸਾਰਾ ਹੱਥ ਦੇ ਨਾਲ। ਬਈ ਆ ਮਗਰ ਲਿਫਟ ਲੱਗੀ ਹੋਈ, ਇਹ ਵੀ ਕੰਮ ਕਰਦੀ ਦੀ ਹੈ?
ਹਾਂ, ਇਹ ਲਿਫਟ ਵੀ ਕੰਮ ਕਰਦੀ ਹੈ।
ਲਓ ਬਾਈ ਕਰੋ ਚੈੱਕ, ਡੰਡਾ ਵੀ ਲੱਗਿਆ ਹੋਇਆ, ਤੁਸੀਂ ਦੇਖ ਲਓ। ਇੱਥੇ ਆਪਣੀ ਟਰਾਲੀ ਵਾਲੀ ਹੁੱਕ ਆ ਗਈ ਹੈ ਨਾ, ਤੇ ਲਿਫਟ ਤੇ ਸਾਰਿਆਂ ਨੂੰ ਲਿਫਟ ਚੱਕ ਕੇ ਦਿਖਾਈ ਇੱਕ ਵਾਰੀ। ਉਹ ਤੁਹਾਡੀ ਬੱਲੇ, ਇਹ ਤਾਂ ਸੱਚੀ ਕੰਮ ਕਰਦੀ ਆ ਬਾਈ। ਇਹ ਫਿਰ ਇਹ ਜੁਗਾੜ ਕਿਵੇਂ ਲੱਗਿਆ ਬਾਈ, ਇਹ ਲਿਫਟ ਵਾਲਾ ਅੰਦਰਲੇ ਪਾਸੇ?
ਇਹ ਨਾ ਇੱਕ ਮੋਟਰ ਲੱਗੀ ਹੋਈ ਹੈ, ਬਾਹਰ ਹੀ ਲੱਗੀ ਹੋਈ ਹੈ ਮੋਟਰ।
ਅੱਛਾ ਅੱਛਾ।
ਤੇ ਹਾਂ, ਇਹ ਮੋਟਰ ਲੱਗੀ ਹੋਈ ਹੈ, ਇਹਦੇ ਨਾਲ ਸਿੱਧੀ ਇਹਦੀ ਮਤਲਬ ਕਨੈਕਸ਼ਨ ਕੀਤਾ ਹੋਇਆ ਹੈਗਾ।
ਇਹ ਚੱਲਦਾ ਇਹ ਆਰ ਮੋਟਰ ਨਾਲ ਹੈ ਜਿਹੜਾ ਹੱਥ ਹੱਥ ਦੇ ਵਿੱਚ ਫੜਿਆ ਹੈ।
ਹਾਂ, ਇਹ ਰਿਮੋਟ ਨਾਲ ਚੱਲਦਾ, ਇਹ ਵਾਇਰਲੈਸ ਹੈ, ਇਹ ਰਿਮੋਟ ਨਾਲ ਚੱਲਦਾ, ਕਨੈਕਸ਼ਨ ਹੋ ਜਾਂਦਾ ਹੈਗਾ।
ਲਓ ਵੀ ਮਿੱਤਰੋ,
100 ਮੀਟਰ ਤੱਕ ਇਹ ਚੱਲਦਾ ਹੈਗਾ। 100 ਮੀਟਰ, ਹਾਂ, 100 ਮੀਟਰ ਦੀ ਰੇਂਜ ਹੈ ਰਿਮੋਟ ਦੀ।
100 ਮੀਟਰ ਦੀ ਰੇਂਜ ਇਹਦੀ ਹੈਗੀ ਹੈ। ਬਈ ਦੁਬਾਰਾ ਚੱਕ ਕੇ ਦਿਖਾਈ, ਸਾਰਿਆਂ ਨੂੰ ਦਿਖਾਈ ਆ ਬਈ ਰਿਮੋਟ ਨਾਲ। ਤੁਸੀਂ ਐਂ ਕਰੋ, ਕੁਰਸੀ ਦੇ ਉੱਪਰ ਬਹਿ ਜਾਓ ਇੱਕ ਵਾਰੀ। ਲਓ ਬਈ, ਬਾਈ ਦੀ ਚੀਜ਼ ਦੇਖੋ ਬਣਾਈ ਹੋਈ ਯਾਰ, ਸਭ ਤੋਂ ਵਧੀਆ ਗੱਲ ਤਾਂ ਇਹ ਹੈ। ਲੈ ਲਿਫਟ ਉੱਪਰ ਨੀਚੇ ਕਰਦੇ ਬਾਈ ਰਿਮੋਟ ਨਾਲ।
ਦੇਖ ਬਾਈ, ਇੱਕ ਤਾਂ ਲਿਫਟ ਹੈ ਚ, ਇਹ ਨੀਚੇ ਹੋ ਗਈ, ਇਹ ਹੋ ਗਈ ਉੱਪਰ।
ਆਹ ਹਾ ਹਾ, ਬੱਲੇ ਬੱਲੇ ਬੱਲੇ। ਹਾਂ,
ਠੀਕ ਹੈ, ਤੇ ਇਹਦੇ ਬਾਅਦ ਸਟੀਅਰਿੰਗ ਸਿਸਟਮ ਆ ਜਾਂਦਾ।
ਪਾਵਰ ਸਟੀਅਰਿੰਗ ਕਰ ਰੱਖਿਆ ਬਾਈ ਨੇ ਬਾਈ, ਕਰੋ ਚੈੱਕ ਲਓ ਮਿੱਤਰੋ।
ਇਹ ਸਟੀਅਰਿੰਗ ਸਿਸਟਮ ਹੈ।
ਅੱਛਾ, ਇਹ ਵੀ ਰਿਮੋਟ ਨਾਲ ਹੀ ਮੁੜ ਰਿਹਾ ਹਨਾ? ਇਹ ਯਾਰ ਆਹ ਚੀਜ਼ ਦੇਖਣ ਵਾਲੀ ਆ ਬਾਈ।
ਹਾਂ, ਇਹ ਵੀ ਰਿਮੋਟ ਨਾਲ ਮੁੜ ਰਿਹਾ।
ਦੁਬਾਰਾ ਮੋੜੀ ਬਾਈ ਰਿਮੋਟ ਨਾਲ। ਲੈ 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 ਮਿੱਤਰੋ, ਕਰੋ ਚੈੱਕ ਬਾਈ।
ਤੇ ਬਾਈ ਸਾਨੂੰ ਹੁਣ ਰੋਟਾਵੇਟਰ ਲਾ ਕੇ ਦਿਖਾਏਂਗਾ? ਤੂੰ ਕਹਿੰਦਾ ਵੀ ਚੱਲਦਾ ਇਹਦੇ ਨਾਲ ਲਾ ਕੇ।
ਲੈ ਰੋਟਾਵੇਟਰ ਦਿਖਾ ਦਿੰਦੇ ਬਾਈ ਲਾ ਕੇ।
ਇੱਥੇ ਹੀ ਰੱਖ ਲਓ ਉੱਪਰ ਮੇਜ਼ ਦੇ। ਲੈ ਬਾਈ, ਆਹ ਰਿਹਾ ਬਈ, ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਵਾਰੀ ਰੋਟਾਵੇਟਰ ਦਿਖਾਨਾ। ਆਹ ਬਾਈ ਨੇ ਰੋਟਾਵੇਟਰ ਬਣਾਇਆ, ਬਲੇਡ ਬਲੂਡ ਲੱਗੇ ਹੋਏ ਨੇ ਸਾਈਡ ਤੇ। ਬਾਈ ਇਹ ਤਾਂ ਜਿਵੇਂ ਅਸਲੀ ਦਾ ਰੋਟਾਵੇਟਰ ਉਵੇਂ ਹੀ ਬਣਾਇਆ ਹੋਇਆ ਤੇਰਾ ਹੈ?
ਬਾਈ ਐਂ ਤਾਂ ਹੁਣ ਅਸਲੀ ਵਰਗਾ ਤਾਂ ਨਹੀਂ ਬਣਦਾ।
ਨਹੀਂ, ਜਿਵੇਂ ਆਹ ਦੇਖਾ ਗਰਾਰੀਆਂ ਗਰੂਰੀਆਂ, ਬੈਲਟਾਂ ਬੁਲਟਾਂ ਗਈਆਂ ਹੋਈਆਂ ਨੇ, ਹਨਾ? ਚੀਜ਼ ਉਹੀ ਹੈ ਸਾਰੀ।
ਹਾਂ, ਚੀਜ਼ ਉਹੀ ਹੈ ਸਾਰੀ।
ਲਓ ਬਾਈ, ਕਰਤਾ ਫਿੱਟ। ਅੱਛਾ, ਜੇ ਮੈਂ ਰੋਟਾਵੇਟਰ ਪਾਤਾ, ਤੁਹਾਡੀ ਲਿਫਟ ਕੰਮ ਕਰੂਗੀ?
ਕਰੂਗੀ।
ਉੱਪਰ ਚੱਕ ਦੂਗਾ ਇਹਨੂੰ?
ਚੱਕ ਦੂ ਆਰਾਮ ਨਾਲ।
ਲੈ ਬਾਈ, ਹੁਣ ਦੇਖਦੇ ਆ ਮਿੱਤਰੋ। ਅੱਛਾ, ਪਿੰਨਾਂ ਪੁੰਨਾਂ ਵੀ ਪੈਂਦੀਆਂ ਨੇ ਮਿੱਤਰੋ, ਆਹ ਕਰੋ ਚੈੱਕ।
ਤੇ ਆਹ ਡੰਡਾ ਜੇ ਲਾ ਲੈ ਬਾਈ, ਤੁਹਾਨੂੰ ਛੋਟਾ ਉੱਚਾ ਕਰਨਾ ਇੱਥੋਂ ਹੋ ਜਾਂਦਾ ਹੈ।
ਅੱਛਾ, ਐਡਜਸਟ ਡੰਡਾ ਵੀ ਘੱਟ ਵੱਧ ਜਾਂਦਾ ਹੈ। ਬੱਲੇ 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 ਬੱਲੇ।
ਜੇ ਤੁਹਾਨੂੰ ਵਧਾਉਣਾ ਤਾਂ ਉਹਨੂੰ ਖੋਲ੍ਹ ਲਓ।
ਆ ਤਾਂ ਬਈ ਜਿਵੇਂ ਅਸਲੀ ਟਰੈਕਟਰਾਂ ਦੇ ਹੁੰਦਾ ਨਾ, ਉਹੀ ਸਿਸਟਮ ਹੈ। ਸੈਂਟਰ ਵਾਲਾ ਕਰੋ ਚੈੱਕ, ਦੇਖੋ ਵੱਡਾ ਛੋਟਾ ਕਰਨ ਵਾਲਾ ਬਾਈ ਨੇ ਬਾਈ ਪਿੰਨ ਪਾਤੀ ਇੱਥੇ। ਤੇ ਬਾਈ ਲਿਫਟ ਚੱਕੂਗੀ ਇਹਨੂੰ ਬਾਈ?
ਲਿਫਟ ਚੱਕਣੀ ਤਾਂ ਚਾਹੀਦੀ ਹੈ।
ਅੱਛਾ, ਲੈ ਬਾਈ ਦੇਖਦੇ ਆ, ਰਿਮੋਟ ਬਾਈ ਦੇ ਹੱਥ 'ਚ ਆ, ਦੇਖੋ। ਉਹ ਬੱਲੇ ਬੱਲੇ ਬੱਲੇ, ਲੈ ਗੱਲ ਬਣ ਗਈ ਯਾਰ।
ਲਓ ਜੀ, ਇੰਨਾ ਕੁ ਚੱਕਦੀ ਹੈ ਲਿਫਟ।
ਬਾਈ ਬਹੁਤ, ਬਾਈ ਬਥੇਰੀ ਉੱਠ ਗਈ। ਤੁਸੀਂ ਆਹ ਚੱਕੋ, ਗਰਾਊਂਡ ਕਲੀਅਰੈਂਸ ਚੈੱਕ ਕਰੋ। ਲੈ ਬਾਈ ਥੱਲੇ ਕਰੀ ਇੱਕ ਵਾਰੀ ਲਿਫਟ ਨੂੰ ਦੁਬਾਰਾ ਚੱਕੀ, ਥੱਲੇ ਰੱਖ ਕੇ ਇੱਕ ਵਾਰੀ। ਲੈ ਮਿੱਤਰੋ, ਤਾਂ ਦੇਖੋ ਬਾਈ, ਆਹ ਸਿਰਾ ਕਰ ਰੱਖਿਆ। ਤੇ ਉੱਥੇ ਬਾਈ ਲਾਊਗਾ, ਮੈਨੂੰ ਲੱਗਦਾ ਤਾਰ ਇਹਦੀ ਕਨੈਕਟ ਕਰੂਗਾ। ਬਸ PTO shaft ਦੀ ਕਮੀ ਰਹਿ ਗਈ ਹਨਾ, ਨਹੀਂ ਗੱਲਬਾਤ ਜਮੀ ਬਣ ਗਈ ਸੀ ਨਾ ਉਹੀ। ਪਰ ਯਾਰ ਇਹ ਵੀ ਬਹੁਤ ਤਕੜੀ ਚੀਜ਼ ਬਣਾ ਰੱਖੀ ਹੈ ਬਾਈ ਨੇ। ਅੱਛਾ, ਇਹ ਜਿਹੜਾ ਚੱਲੂਗਾ ਮਗਰ ਰੋਟਾਵੇਟਰ ਬਲੇਡ, ਇਹ ਵੀ ਤੁਸੀਂ ਬਟਨ ਬੁਟਨ ਦੇ ਨਾਲ ਕਰਿਆ ਹੋਊਗਾ ਆਪਰੇਟ ਨਾ?
ਹਾਂਜੀ, ਬਟਨ ਨਾਲ ਚੱਲੂਗਾ ਜੀ।
ਉਹ ਤੇਰੀ। ਇੱਕ ਮਿੰਟ, ਰਿਮੋਟ ਲਵੇ ਲਾਈਂ ਤੇ ਥੋੜਾ ਰੋਟਾਵੇਟਰ ਦਿਖਾ ਦੇ ਸਾਰਿਆਂ ਨੂੰ ਇੱਕ ਵਾਰੀ। ਕਿਹੜਾ ਬਟਨ ਦੱਬਿਆ ਤੁਹਾਨੂੰ? ਆਹ ਵਾਲਾ ਹੈ?
ਇਹ ਮਤਲਬ ਇਹ ਨਾ, ਇਹ 6 ਚੈਨਲ ਰਿਮੋਟ ਹੈ, 6 ਚੈਨਲ।
ਅੱਛਾ।
6 ਚੈਨਲ ਮਤਲਬ ਵੀ ਇਹ ਇਹਦੇ ਨਾਲ ਅੱਗੇ ਪਿੱਛੇ ਹੁੰਦਾ ਹੈਗਾ।
ਹਾਂ।
ਤੇ ਇਹਦੇ ਨਾਲ ਲਿਫਟ ਕੀਤੀ ਹੋਈ ਹੈ।
ਹਾਂ।
ਤੇ ਆਹ ਇਹਦੇ ਨਾਲ ਆਪਣਾ ਸਟੀਅਰਿੰਗ ਸਿਸਟਮ ਹੈ। ਆਹ ਜਿਹੜੇ 1, 2, 3, ਇਹ ਬਿਲਕੁਲ ਫ੍ਰੀ ਨੇ।
ਠੀਕ ਹੈ।
ਹਾਂ, ਵੀ ਇਹ ਮਤਲਬ ਤਿੰਨ ਕਨੈਕਸ਼ਨ ਚ ਹੋਰ PTO ਵਾਲਾ ਸਿਸਟਮ ਵੀ ਪੈ ਸਕਦਾ ਸੀਗਾ, ਪਰ ਲੋੜ ਨਹੀਂ ਪਈ, ਕਿਉਂਕਿ ਇਹ ਤਿੰਨ ਕਨੈਕਸ਼ਨ ਤੇ ਹੈਗੇ ਨੇ ਪਹਿਲੇ ਹੀ।
ਦੁਬਾਰਾ ਚਲਾਈਂ ਇੱਕ ਵਾਰੀ। ਲੈ ਬਈ, ਉਹ ਹੁਣ ਦੇਖੋ, ਦੇਖੋ ਬਾਈ, ਖੜੇ ਨੇ ਬਲੇਡ। ਲੈ।
ਇਹ ਰਿਵਰਸ ਵੀ ਹੋ ਜਾਂਦੇ ਨੇ, ਮਤਲਬ ਅੱਗੇ ਵੀ ਹੋ ਜਾਂਦੇ ਨੇ।
ਅੱਛਾ, ਦੋਨੇ ਪਾਸੇ ਘੁੰਮ ਜਾਂਦਾ ਹੈ।
ਹਾਂ, ਦੋਨੇ ਪਾਸੇ ਘੁੰਮ ਜਾਂਦਾ ਹੈਗਾ। ਤੇ
ਬੱਲੇ ਬੱਲੇ ਬੱਲੇ, ਆ ਤਾਂ ਬਾਈ ਦੇਖੋ ਜਮੀ ਸਿਰਾ ਹੀ ਲੱਗਿਆ ਪਿਆ। ਆਹ ਕਰੋ ਚੈੱਕ, ਜਿਵੇਂ ਅਸਲੀ ਟਰੈਕਟਰ ਦੇ ਆਪਾਂ PTO ਅੱਗੇ ਪਿੱਛੇ ਕਰ ਲੈਂਦੇ ਆ ਨਾ, ਉਵੇਂ ਹੀ ਘੁੰਮਦੇ ਨੇ, ਅੱਗੇ ਘੁਮਾਉਣਾ ਅੱਗੇ ਘੁਮਾਉਣਾ, ਪਿੱਛੇ ਘੁਮਾਉਣਾ ਪਿੱਛੇ।
ਅੱਗੇ ਪਿੱਛੇ ਜਿਵੇਂ ਮਰਜ਼ੀ ਘੁਮਾ ਲਓ।
ਬੱਲੇ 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 ਬੱਲੇ।
ਇਹਦੇ ਨਾਲ ਨਾਲ ਬਾਈ ਨਾ ਬਾਈ ਆ ਦੇਖੋ, ਇਹ ਵੀ ਹੱਥਾਂ ਨਾਲ ਬਣਾਇਆ ਹੋਇਆ ਹਲ?
ਹਾਂ, ਸਾਰਾ ਕੁਝ ਹੱਥਾਂ ਨਾਲ ਬਣਾਇਆ।
ਇਹ ਕਾਹਦਾ ਬਣਿਆ ਹੋਇਆ ਇਹ?
ਇਹ ਜਿਹੜੇ ਆਪਣੇ PVC pipe ਹੁੰਦੇ ਨੇ, ਕਬਾੜ 'ਚ ਮਿਲ ਜਾਂਦੇ ਹੁੰਦੇ ਨੇ।
ਉਹ ਜਿਹੜੀ ਆਪਾਂ ਘਰਾਂ ਦੇ ਵਿੱਚ ਪਾਣੀ ਵਾਲੀਆਂ ਪਾਈਪਾਂ ਪਾਉਂਦੇ ਹੁੰਦੇ ਆ, PVC ਵਾਲੀਆਂ ਪਾਈਪਾਂ।
ਤੇ ਉਹਨੂੰ ਬਸ ਕੱਟ ਕੇ ਵਿਚਾਲੋਂ ਸਿੱਧੇ ਕਰਕੇ।
ਠੀਕ ਹੈ।
ਉਹਦੇ ਨਾਲ ਜੋ ਕੁਛ ਮਰਜ਼ੀ ਬਣਾ ਲਓ, ਬਣ ਜਾਂਦਾ ਸਾਰਾ ਕੁਛ।
ਤੇ ਬਾਈ ਇੱਕ ਵਾਰੀ ਥੱਲੇ ਲਾ ਕੇ ਚਲਾਏਗਾ ਟਰੈਕਟਰ ਨੂੰ? ਅੱਛਾ, ਜਿਹੜਾ ਮਿਊਜ਼ਿਕ ਸਿਸਟਮ ਲਾਇਆ ਹੋਇਆ, ਇਹ ਵੀ ਚੱਲਦਾ ਹੋਊ?
ਨਹੀਂ, ਇਹਦੇ ਵਿੱਚ ਨਾ, ਮਤਲਬ ਇਹਦੇ ਵਿੱਚ ਇਹਦਾ ਰਿਸੀਵਰ ਰੱਖਿਆ ਹੋਇਆ ਹੈਗਾ, ਉਹ ਮੈਨੂੰ ਬੁਰਾ ਲੱਗਦਾ ਸੀਗਾ, ਫਿਰ ਮੈਂ ਆਹ ਮਿਊਜ਼ਿਕ ਸਿਸਟਮ ਦੇ ਵਿੱਚ ਰਿਸੀਵਰ ਪਾਤਾ।
ਤੇ ਮਗਰਲੇ ਪਾਸੇ ਬੱਤੀ ਵੀ ਲਾਈ ਹੋਈ ਹੈ।
ਹੂਟਰ ਹੈ ਜਿਹੜਾ, ਇਹ ਵੀ ਚੱਲ ਪੈਂਦਾ ਹੈਗਾ। ਇਹ ਵੀ ਚੱਲਦਾ।
ਉੱਚੇ ਬੱਲੇ ਬੱਲੇ ਬੱਲੇ, ਆਹ ਦੇਖੋ ਬਾਈ, ਲੈ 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 ਮਿੱਤਰੋ, ਗੱਲਬਾਤ ਘੈਂਟ ਹੈ। ਤੇ ਹੁਣ ਬਾਈ ਮਾੜਾ ਟਰੈਕਟਰ ਦਾ ਗੇੜਾ ਦਵਾ ਦੇ ਇੱਕ। ਲੈ ਪਿੱਛੇ ਕਰੀਂ, ਪਿੱਛੇ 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 ਲੱਗੀ। ਜਿਹੜੇ ਹਿਸਾਬ ਨਾਲ ਇਹ ਆਵਾਜ਼ ਕਰ ਰਿਹਾ ਹੈ, ਇਹ ਵਜਨ ਵੁਜਨ ਹੀ ਵਧੀਆ ਖਿੱਚ ਲੈਂਦਾ ਹੋਊਗਾ।
ਵਜਨ ਖਿੱਚ ਤਾਂ ਲੈਂਦਾ ਬਈ, ਪਰ ਇਹਦੇ ਜਿਹੜੇ ਗੇਅਰ ਹੈ ਨਾ, ਪਲਾਸਟਿਕ ਦੇ ਗੇਅਰ ਨੇ। ਜੇ ਆਪਾਂ ਇਹ ਧੱਕਾ ਕਰਾਂਗੇ ਨਾ, ਉਹ ਭੁਰ ਜਾਂਦੇ ਨੇ।
ਉਹ ਵੀ ਵਜਨ ਕਿੰਨਾ ਕੁ ਇਹਦਾ?
ਤੇ ਇਹਦਾ ਖੁਦ ਦਾ ਹੀ ਵਜਨ ਬਹੁਤ ਕਾਫੀ ਜ਼ਿਆਦਾ ਹੈ।
ਕਿੰਨਾ?
ਇਹਦਾ ਹੋਣਾ ਮੇਰੇ ਖਿਆਲ ਚ 5-6 ਕਿਲੋ ਵਾਂਗੂ ਹੋਣਾ ਇੰਨਾ ਵਜਨ।
5-6 ਕਿਲੋ।
ਕਿਉਂਕਿ ਸਾਰਾ ਇਹਤੇ ਉਹ ਲੱਗਿਆ ਹੋਇਆ ਨਾ, ਪਲਾਸਟਿਕ ਲੱਗੀ ਹੈ ਸਾਰੀ ਕੁਛ।
ਠੀਕ ਹੈ, ਓਕੇ, ਠੀਕ ਹੈ, ਠੀਕ ਹੈ। ਲਾ ਬਾਈ, ਇਧਰ ਪਿੱਛੇ ਬੈਕ ਕਰੀਂ ਇੱਕ ਵਾਰੀ। ਲਾ ਬਈ ਮਿੱਤਰੋ, ਆਹ ਦੇਖੋ ਸਟੀਅਰਿੰਗ ਵੀ ਮੁੜਨ ਲੱਗ ਰਿਹਾ ਹੈਗਾ।
ਇਹ ਥੋੜਾ ਇਹ ਮਤਲਬ ਉਹ ਨਹੀਂ, ਇਹਦੇ ਉਹ ਪਿੱਛੇ ਉਹ ਨਹੀਂ ਲੱਗਿਆ ਹੋਇਆ, ਮਤਲਬ ਇਹ ਮੁੜਦਾ ਕਾਹਤੋਂ ਘੱਟ ਹੈ? ਕਿਉਂਕਿ ਦੋਨੋਂ ਟਾਇਰ ਚੱਲਦੇ ਨੇ।
ਇਹਨੂੰ ਉੱਪਰ ਰੱਖ ਲੈ ਬਾਈ ਟਰੈਕਟਰ ਨੂੰ ਤੇਰੇ ਨੂੰ ਇੱਕ ਵਾਰੀ। ਲਓ ਬਈ ਮਿੱਤਰੋ, ਬਾਈ ਨੇ ਨਾ ਸਿਰਾ ਚੀਜ਼ ਬਣਾ ਰੱਖੀ ਹੈ, ਚੈੱਕ ਕਰਨ ਵਾਲੀ ਚੀਜ਼ ਹੈ ਬਾਈ। ਬਾਈ ਇਹਦਾ ਖਰਚਾ ਖੁਰਚਾ ਕਿੰਨਾ ਕੁ ਆ ਗਿਆ? ਉੱਥੇ ਬਹਿ ਜਾ, ਸਾਹਮਣੇ ਬਹਿ ਜਾ।
ਨਹੀਂ, ਕੋਈ ਨਹੀਂ, ਇੱਧਰ ਆ ਕੇ।
ਬਹਿ ਜਾ, ਸਾਹਮਣੇ ਬਹਿ ਜਾ। <laughs> ਕੋਈ ਨਾ। ਖਰਚਾ ਕਿੰਨਾ ਕੁ ਆ ਗਿਆ ਫਿਰ ਵੀ?
ਖਰਚਾ ਤਾਂ ਬਾਈ ਵਾਧੂ ਆ ਗਿਆ ਤੇ। ਤੇ ਬਸ ਇਹ ਤਾਂ ਇੱਕ ਸ਼ੌਂਕ ਸੀਗਾ, ਕਰ ਲਿਆ ਆਪਾਂ ਨੇ YouTube ਤੋਂ ਦੇਖ ਕੇ। ਬਾਕੀ ਬਸ ਠੀਕ ਹੈ।
ਵੀਡੀਓ ਵੂਡੀਓ ਦੇਖ ਕੇ ਬਣਾਤਾ ਟਰੈਕਟਰ ਹੈ?
ਹਾਂ, ਵੀਡੀਓ ਦੇਖ ਕੇ ਬਣਾਤਾ ਸਾਰੀ।
ਬਾਈ ਮਿੱਤਰੋ, ਕਮੈਂਟ ਕਰਿਓ, ਤੁਹਾਨੂੰ ਐਂ ਦੱਸੋ, ਜਿਹੜੇ ਬਾਈ ਟਰੈਕਟਰ ਦੀ ਮਗਰਲੀ ਗੁੱਡੀ ਬਣਾਈ ਹੈ ਤੈਨੇ, ਇਹ ਮੈਨੂੰ ਐਂ ਲੱਗਦਾ ਹੈ ਵੀ ਜਿਵੇਂ ਆਪਣੀ ਕੋਈ ਰਬੜ ਹੋਵੇ।
ਇਹ ਜਿਹੜਾ ਆਪਣਾ ਗੱਦਾ ਨਹੀਂ ਹੁੰਦਾ, ਆਪਾਂ ਮੈਸਾਂ ਥੱਲੇ ਵਿਛਾਉਂਦੇ।
ਅੱਛਾ, ਮੈਸਾਂ ਵਾਲੇ
ਪੁਰਾਣਾ ਮਿਲ ਗਿਆ ਸੀ ਕਿਤੋਂ, ਹਾਂ। ਤੇ ਉਹ ਪੁਰਾਣਾ ਲਾ ਕੇ ਆਹ ਹੋਜ਼ ਪਾਈਪ ਹੁੰਦਾ ਜਿਹੜਾ ਆਪਣਾ, ਇਹ ਉਹਦੇ ਲਾਏ ਹੋਏ ਨੇ ਕੱਟ ਕੇ ਗੁੱਡੀਆਂ ਜਿਹੀਆਂ। ਇਹ ਜਿਹੜਾ ਆਪਣਾ ਗੱਦਾ ਹੁੰਦਾ।
ਉਹ ਹੋਸ ਪਾਈਪ ਬੜਾ ਟਰੈਕਟਰ ਵਾਲਾ ਹੁੰਦਾ ਹੈਗਾ।
ਟਰੈਕਟਰ ਵਾਲਾ, ਗੱਡੀ ਵਾਲਾ, ਕੁਛ ਵੀ।
ਅੱਛਾ, ਅੱਛਾ, ਠੀਕ ਹੈ ਬਾਈ। ਉਹ ਦੇਖ ਲਓ ਬਾਈ, ਮੈਸਾਂ ਵਾਲਾ ਮੈਟ ਹੈ ਨਾ, ਉਹਦਾ ਟਾਇਰ ਤਿਆਰ ਕਰੇ ਨਾ ਬਾਈ ਨੇ ਦੋਨੋਂ ਹੀ। ਆਹ ਬਾਡੀ ਵੀ ਪਲਾਸਟਿਕ ਦੀ ਸਾਰੀ ਤਿਆਰ ਕਰੀ ਹੈ। ਅੱਛਾ, ਇਹ ਇੱਥੇ ਤੇਰੀ ਮੋਟਰ ਕਿ ਬੈਟਰੀ ਹੈ?
ਇਹਦੇ ਵਿੱਚ ਬਈ ਬੈਟਰੀ ਹੈ।
ਲਓ, ਆਹ ਕਰੋ ਚੈੱਕ।
8 ਵੋਲਟ ਦੀ ਬੈਟਰੀ ਤੇ ਕੰਮ ਕਰਦਾ ਇਹ, 8।
ਅੱਛਾ, ਨਟ ਨੁਟ ਰੱਖੇ ਨੇ ਵਜਨ ਰੱਖਣ ਨੂੰ ਹੈ ਉਰੇ।
ਇਹਦਾ ਸਟੀਅਰਿੰਗ ਸਿਸਟਮ ਪਹਿਲਾਂ ਹੋਰ ਹੁੰਦਾ ਸੀਗਾ, ਲੇਕਿਨ ਖਰਾਬ ਹੋ ਗਿਆ, ਤਾਂ ਦੂਜਾ ਲਾਇਆ, ਤਾਂ ਕਰਕੇ ਮੁੜਨ 'ਚ ਥੋੜ੍ਹੀ ਦਿੱਕਤ ਆਉਂਦੀ ਇਹਨੂੰ।
ਊਂ ਵੀ ਬਈ ਵਧੀਆ ਯਾਰ, ਫਿਰ ਵੀ ਮੁੜ ਰਿਹਾ ਬਾਈ। ਕਰੋ ਦੱਸੋ ਬਾਈ, ਬਾਈ ਦੀ ਤੁਹਾਨੂੰ ਕਾਰਾਗਰੀ ਕਿਵੇਂ ਲੱਗੀ ਸਾਰੇ ਜਣੇ। ਜੇ ਵਧੀਆ ਲੱਗੀ ਯਾਰ, ਘੈਂਟ ਲੱਗੀ, ਵੀਡੀਓ ਸ਼ੇਅਰ ਕਰਨੀ ਬਾਈ, ਜੇ ਕਿਸੇ ਨੇ ਬਣਵਾਉਣਾ ਹੋਵੇ ਟਰੈਕਟਰ ਇਹ।
ਬਣਵਾਉਣਾ ਹੋਵੇ ਯਾਰ, ਇਹਦੇ ਟਾਈਮ ਬੜਾ ਲੱਗਦਾ ਹੈਗਾ।
ਚਲੋ ਫਿਰ ਵੀ ਆਈਡੀਆ।
ਆਈਡੀਆ ਮਤਲਬ ਜਿਹੜੇ ਆਪਣੇ ਮਾਡਲ ਹੁੰਦੇ ਨੇ, ਉਹਨਾਂ ਦਾ ਤਾਂ ਜਲਦੀ ਬਣ ਜੂਗਾ ਇਹ ਤੇ।
ਹਾਂ, ਉਹ ਤਾਂ ਬਣੇ ਬਣਾਏ ਆਉਂਦੇ ਨੇ, ਤਾਂ ਬਾਈ ਨੇ ਬਾਈ ਸਾਰੀ ਹੱਥੀਂ ਬਣਾਇਆ ਹਨਾ।
ਗੇਅਰ ਗੂਰ ਫਿੱਟ ਕਰਨਾ, ਹਾਂ, ਇਹ ਤੇ ਸਾਰਾ ਹੱਥਾਂ ਬਣਾਇਆ ਸਾਰਾ ਕੁਝ।
ਲਓ ਬਾਈ, ਬਾਈ ਨੇ ਚੀਜ਼ ਦੇਖੋ ਬਾਈ, ਕਿੱਡੀ ਘੈਂਟ ਬਣਾਈ ਹੈ। ਤੁਹਾਨੂੰ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਵੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸਾਰਾ ਦਾ ਸਾਰਾ ਹੈਂਡਮੇਡ ਹੈ, ਮੂਹਰਲੇ ਪਾਸੇ ਲਿਖਿਆ ਵੀ ਹੋਇਆ ਹੈ ਨਾ, ਸੈਲਫ ਮੇਡ ਬਾਈ ਨੇ। ਲੈ ਬਾਈ।
ਇਹਦਾ ਸਿੱਧੂ ਮੂਸੇ ਵਾਲਾ ਗਾਣਾ ਆਇਆ ਸੀਗਾ, ਫਿਰ ਮੈਂਨੇ ਸੈਲਫ ਮੇਡ ਉਹ ਵੀ ਲਿਖਤਾ।
ਅੱਛਾ, ਮੂਸੇ ਵਾਲੇ ਦਾ ਫੈਨ ਆ ਬਾਈ, ਹੈਂ?
ਹੋਰ ਤਾਂ ਕੀ ਹੈ, ਵਧੀਆ ਬੰਦਾ ਸੀ ਵਿਚਾਰਾ।
ਲੈ ਬਾਈ।